ਹਾਂਜੀ, ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਦੱਸ ਰਹੇ ਹਾਂ ਕਿ frock ਕਿੱਦਾਂ ਬਣਾਈ ਦੀ ਹੈ ਛੋਟੇ ਬੱਚੇ ਦੀ। ਅੱਜ ਆਪਾਂ 9-10 ਸਾਲ ਦੇ ਬੱਚੇ ਦੀ frock ਬਣਾ ਰਹੇ ਹਾਂ, ਠੀਕ ਆ? ਤੇ ਉਹਨੂੰ ਕਿੱਦਾਂ ਕਟਿੰਗ ਕਰਨਾ, ਉਹ ਆਪਾਂ ਤੁਹਾਨੂੰ ਮੇਜ਼ਰਮੈਂਟ ਦੱਸਦੇ ਹਾਂ। ਬੜੀਆਂ ਭੈਣਾਂ ਦੇ ਕਮੈਂਟ ਆ ਰਹੇ ਸੀ ਕਿ frock ਬਣਾਉਣੀ ਦੱਸੋ ਬੱਚੇ ਦੀ, ਤੇ ਸੋ ਆਪਾਂ ਅੱਜ ਬਣਾ ਕੇ ਦੱਸ ਰਹੇ ਹਾਂ। ਤੇ ਜਿਨ੍ਹਾਂ ਨੇ ਵੀ ਆਪਣੇ ਜਿੰਨੇ ਵੀ ਏਜ ਦਾ ਬੱਚਾ ਹੈ, ਉਹਦੇ ਮੁਤਾਬਿਕ ਤੁਸੀਂ ਕਟਿੰਗ ਕਰ ਲੈਣੀ ਆ। ਮੈਂ 9-10 ਸਾਲ ਦੇ ਬੱਚੇ ਦੀ ਕਟਿੰਗ ਕਰ ਰਹੀ ਹਾਂ, ਠੀਕ ਆ? ਇੱਦਾਂ ਦੇਖੋ, ਇਹ ਨਾ ਵੱਡੇ ਬਰ ਦੀ ਕੱਪੜਾ ਏ, ਛੋਟੇ ਬਰ ਦਾ ਵੀ ਚੱਲੂਗਾ, ਬੱਚਿਆਂ ਦਾ ਛੋਟੇ ਬਰ ਦਾ ਵੀ ਆਹ ਚੀਜ਼ ਆ ਜਾਂਦੀ ਹੈ। ਵੱਡੇ ਪਨੇ ਕਰਕੇ ਇਹ ਚੀਜ਼ ਆਪਾਂ ਇੱਥੋਂ ਬਾਡੀ ਦੀ ਉੱਤੋਂ ਉਤਾਰ ਲੈਣੀ ਆਪਾਂ ਬਾਡੀ ਇਹਦੀ। ਦੇਖੋ, ਇਹ ਨਾ ਇਹਨਾਂ ਦੀ 13 ਇੰਚ ਉਤਾਰ ਲੈਣੀ ਆ, ਇਹ 11 11.5 ਰੈਡੀ ਰਹਿ ਜਾਣੀ ਆ, ਠੀਕ ਆ? ਆਪਾਂ ਬੱਚੇ ਦਾ ਮੇਜ਼ਰਮੈਂਟ ਲੈ ਲੈਣਾ ਕਿ ਕਿੰਨੀ ਉਹਨੂੰ ਉੱਪਰੋਂ ਬਾਡੀ ਤਿਆਰ ਆਂਦੀ ਹੈ ਕਮਰ ਤੱਕ। ਦੇਖੋ, ਇਹ ਆਪਾਂ 13 ਇੰਚ ਇੱਦਾਂ ਉਤਾਰ ਲਈ, ਕਟਿੰਗ ਕਰ ਲਈ। ਇਹ ਆਪਾਂ ਬਣਾਵਾਂਗੇ ਬੈਕ ਉਹਦੇ ਵਾਲੀ, ਫੱਟੀ ਵਾਲੀ, ਐਦਾਂ ਪਿੱਛੋਂ ਬੈਕ ਸਾਈਡ ਤੇ ਬਟਨਾਂ ਵਾਲੀ ਆਊਗੀ ਫੱਟੀ ਐਦਾਂ, ਠੀਕ ਆ? ਇਹਨੂੰ ਆਪਾਂ ਹੁਣ ਫਰੰਟ ਕਟਿੰਗ ਕਰਨੀ ਆ। ਦੇਖੋ, ਇੱਥੋਂ ਆਪਾਂ ਬੱਚੇ ਦੇ ਹਿਸਾਬ ਨਾਲ ਤੀਰਾ ਰੱਖ ਲੈਣਾ। ਇਹਨਾਂ ਦਾ ਮੈਂ 6 ਇੰਚ ਤੀਰਾ ਰੱਖ ਰਹੀ ਹਾਂ, ਠੀਕ ਆ? ਇੱਥੋਂ 6 ਇੰਚ ਹੀ ਮੋਢੇ ਦੇ ਨਿਸ਼ਾਨ ਲਗਾ ਰਹੀ ਹਾਂ। ਇੱਥੋਂ 15 ਇੰਚ ਖੁੱਲੀ ਆ, ਇਹ ਫੱਟੀ ਤੇ ਫੱਟੀ ਵੀ ਚੜ੍ਹਨੀ, ਇਸ ਕਰਕੇ 16 ਰੱਖਾਂਗੇ। ਬਾਕੀ ਬੱਚਿਆਂ ਨੂੰ ਫਰੋਕਾਂ ਥੋੜੀ ਖੁੱਲੀ ਸੋਹਣੀ ਲੱਗਦੀ ਆ, ਉਸ ਅਕੋਰਡਿੰਗ ਆਪਾਂ ਨਿਸ਼ਾਨੀ ਲਗਾ ਸਕਦੇ ਹਾਂ, ਠੀਕ ਆ? ਇੱਥੋਂ ਕਮਰ ਆਪਾਂ ਇਹਨਾਂ ਦੀ 14 ਹੈ ਤੇ ਆਪਾਂ 15 ਰੱਖਾਂਗੇ, ਕਿਉਂਕਿ ਮਾਰਜਨ 'ਚ ਵੀ ਲੈਣਾ ਹੈ ਆਪਾਂ। ਇਹ ਵਿੱਚ ਹੀ ਆਪਾਂ ਇਹਦੇ ਵਿੱਚ ਮਾਰਜਨ 'ਚ ਲੈ ਲੈਣੀ ਆ। ਜੇ ਕਿਸੇ ਦਾ ਬੱਚਾ ਥੋੜਾ ਹੈਲਥੀ ਆ ਤਾਂ ਉਹ ਅੱਗੋਂ 1-1.5 ਇੰਚ ਦਾ ਮਾਰਜਨ ਐਕਸਟਰਾ ਲੈ ਲੇ, ਠੀਕ ਆ? ਆਪਾਂ ਇੰਨਾ ਕੁ ਮਾਰਜਨ 'ਚ ਰੱਖਿਆ ਹੈ ਐਕਸਟਰਾ। ਇੱਦਾਂ ਕਟਿੰਗ ਕਰਕੇ ਇਹਨੂੰ ਇੱਥੋਂ ਹਾਫ ਇੰਚ ਦੀ ਨੀਚੇ ਨੂੰ ਕਾਟ ਪਾ ਦੇਣੀ ਹੈ, ਠੀਕ ਆ? ਇਹ ਬੈਕ ਸਾਈਡ ਆ ਤੇ ਆਪਾਂ ਇੱਥੋਂ ਇਹਦਾ ਬੈਕ ਦਾ ਗਲਾ ਵੀ ਕੱਟ ਕਰਾਂਗੇ, ਉੱਪਰੋਂ 2.25 ਰੱਖ ਕੇ ਤੇ ਨੀਚੇ ਨੂੰ ਵੀ 2 ਇੰਚ ਡੀਪ ਕਰਾਂਗੇ। ਆ ਦੇਖੋ, ਇਹ ਬੈਕ ਸਾਈਡ ਹੋ ਗਈ। ਹੁਣ ਆਪਾਂ ਇਹ ਵਾਲੇ ਬਚੇ ਹੋਏ ਕੱਪੜੇ ਚੋਂ ਫਰੰਟ ਕੱਢਾਂਗੇ, ਕਿ ਫਰੰਟ ਕੱਪੜਾ ਆਪਾਂ ਐਕਸਟਰਾ ਨਹੀਂ ਰੱਖਣਾ ਜ਼ਿਆਦਾ, ਕਿਉਂਕਿ ਵੇਸਟ ਕੱਪੜਾ ਕਰਕੇ ਕੋਈ ਫਾਇਦਾ ਨਹੀਂ ਆ। ਆਪਾਂ ਓਨਾ ਕੁ ਕੱਪੜਾ ਲੈਣਾ ਜਿੰਨਾ ਆਪਾਂ ਨੂੰ ਜ਼ਰੂਰਤ ਆ। ਦੇਖੋ, ਆਪਾਂ ਦੇਖ ਲੈਣਾ ਕਿ ਆਪਣੀ ਬੈਕ ਸਾਈਡ ਦੇ ਹਿਸਾਬ ਨਾਲ ਕਿੰਨਾ ਕੁ ਆਪਾਂ ਨੂੰ ਕੱਪੜਾ ਚਾਹੀਦਾ। ਹੁਣ ਇਹ ਚੀਜ਼ ਆਪਾਂ ਇਹਦੇ ਬਰਾਬਰ ਰੱਖਣੀ ਆ।
ਜਿਹੜੀ ਫੱਟੀ ਵਾਲੀ ਫਰਾਕ ਬਣਾਈ ਦੀ ਆ, ਉਹਦੀ ਇਦਾਂ ਆਪਾਂ ਹਾਫ ਇੰਚ ਫੱਟੀ ਇੱਥੋਂ ਬਾਹਰਲੀ ਸਾਈਡ ਰੱਖਣੀ ਆ, ਠੀਕ ਆ। ਦੇਖੋ, ਕਿਉਂਕਿ ਫੱਟੀ ਤੇ ਫੱਟੀ ਜਦੋਂ ਚੜ੍ਹਦੀ ਆ ਤੇ ਉਹ ਓਨਾ ਮਾਰਜਨ ਲੈ ਲੈਂਦੀ ਆ। ਬਾਕੀ ਆਪਾਂ ਸੇਮ ਕਾਟ ਪਾ ਦੇਣੀ ਆ, ਸੇਮ ਸੇਮ ਕਟਿੰਗ ਕਰ ਦੇਣੀ ਆ। ਹੁਣ ਇਹ ਫਰੰਟ ਸਾਈਡ ਆ, ਫਰੰਟ ਸਾਈਡ ਤੋਂ ਹਲਕੀ ਹਲਕੀ ਮੋਢੇ ਦੀ ਆਪਾਂ ਕਾਟ ਲਗਾ ਦਾਂਗੇ ਇਦਾਂ, ਥੋੜੀ ਜਿਹੀ ਡੀਪ ਕਰ ਦਾਂਗੇ। ਫਰੰਟ ਨੈਕ ਆਪਾਂ ਆਪਣੀ ਮਰਜ਼ੀ ਨਾਲ ਬਣਾ ਸਕਦੇ ਹਾਂ, ਗੋਲ ਚੌਰਸ ਜੋ ਵੀ ਬੱਚੇ ਦਾ ਹੋਵੇ। ਇੱਥੋਂ ਦੇਖੋ, ਇਹਨੂੰ 2 ਇੰਚ, 2 2.25 ਇੰਚ ਰੱਖ ਕੇ 4 ਇੰਚ ਰੱਖਾਂਗੇ। ਬੱਚੇ ਦਾ ਨੈਕ ਇੰਨਾ ਕੁ ਹੀ ਹੁੰਦਾ ਏ, ਠੀਕ ਆ। ਦੇਖੋ, ਇਹ ਆਪਣੀ ਹੋ ਗਈ ਫਰੰਟ ਸਾਈਡ, ਇਹ ਏਦਾਂ ਕਟਿੰਗ ਹੋ ਜਾਏਗੀ। ਇਹ ਵਾਲੀ ਜਿਹੜੀ ਫੱਟੀ ਆ, ਇਹਨੂੰ ਆਪਾਂ ਇੱਕ ਨੂੰ ਇੱਧਰਲੀ ਸਾਈਡ ਫੋਲਡ ਕਰਕੇ, ਦੂਜੀ ਨੂੰ ਇੱਧਰਲੀ ਸਾਈਡ ਫੋਲਡ ਕਰਕੇ, ਇਹਨੂੰ ਇੱਕ ਦੂਜੇ ਦੇ ਉੱਪਰ ਰੱਖ ਕੇ ਏਦਾਂ ਆਪਾਂ ਪਹਿਲਾਂ ਕੱਚੀ ਸਿਲਾਈ ਲਗਾਵਾਂਗੇ, ਠੀਕ ਆ। ਆ ਦੇਖੋ, ਕੱਚੀ ਸਿਲਾਈ ਲਗਾ ਕੇ ਪਹਿਲਾਂ ਇਹਨਾਂ ਨੂੰ ਲੇੜੀ ਕਰਾਂਗੇ ਦੋਨਾਂ ਨੂੰ, ਫਿਰ ਇਹਨੂੰ ਸੈਂਟਰ 'ਚ ਰੱਖ ਕੇ ਇਹਨੂੰ ਕੱਚੀ ਸਿਲਾਈ ਲਾ ਕੇ ਇੱਕ ਵਾਰ ਨਾਰਮਲ ਕਰ ਲਾਂਗੇ। ਇੱਥੋਂ ਤੀਰੇ ਅਟੈਚ ਕਰ ਦਾਂਗੇ। ਫਿਰ ਆਪਾਂ ਸਾਈਡ ਨੀਚੇ ਆਪਾਂ ਇਹਦੀ ਨਾ ਚੋਲੀ ਲਾਣੀ ਆ, ਚੋਲੀ ਲਾ ਕੇ ਫਿਰ ਆਪਾਂ ਫਿਟਿੰਗ ਦੀ ਸਿਲਾਈ ਲਾਣੀ ਆ ਤੇ ਬਾਹਾਂ ਜੜਨੀ ਆ, ਠੀਕ ਆ। ਤੇ ਇਹਦੇ ਨਾਲ ਜਿਹੜੀ ਆਪਾਂ ਆਹ ਫੱਟੀ ਬਣਾਈ ਆ ਨਾ, ਇੱਥੇ ਆਪਾਂ ਹੁੱਕ ਵੀ ਲਾ ਸਕਦੇ ਆ, ਬਟਨ ਵੀ ਲਾ ਸਕਦੇ ਆ। ਇਹ ਤੇ ਜੋ ਤੁਹਾਡਾ ਮਨ ਕਰੇ ਉਹੀ ਤੁਸੀਂ ਤਿਆਰ ਕਰ ਸਕਦੇ ਹੋ, ਠੀਕ ਆ। ਹੁਣ ਦੱਸਦੇ ਆ ਕਿ ਨੀਚੇ ਕਿੱਦਾਂ ਕਟਿੰਗ ਕਰਨੀ ਆ। ਹੁਣ ਆਪਾਂ ਉੱਪਰਲੀ ਬਾਡੀ ਕਟਿੰਗ ਕਰ ਲਈ ਹੈ ਨਾ, ਉੱਪਰਲੀ ਬਾਡੀ ਤੋਂ ਬਾਅਦ ਚ ਆਪਾਂ ਮੇਜ਼ਰਮੈਂਟ ਕਰਨਾ ਕਿ ਆਪਾਂ ਬੱਚੇ ਦੀ frock ਕਿੰਨੀ ਨੀਵੀਂ ਰੱਖਣੀ ਆ। ਦੇਖੋ, ਆਪਾਂ 13 ਇੰਚ ਬਾਡੀ ਕਟਿੰਗ ਕੀਤੀ ਸੀ, ਆਪਣੀ ਉੱਪਰੋਂ ਵੀ ਨੀਚੇ ਵੀ ਆ ਕੇ ਆਪਣੀ ਤਕਰੀਬਨ 11.5 ਇੰਚ ਰੈਡੀ ਰਹਿ ਜਾਣੀ ਆ। ਉਦੋਂ ਬਾਅਦ ਚ ਆਪਾਂ ਦੇਖਣੀ ਕਿ ਕਿੰਨੀ ਰੈਡੀ ਰੱਖਣੀ ਆ, ਠੀਕ ਆ। ਇਹਨਾਂ ਦੀ ਆ ਦੇਖੋ, ਮੈਂ 35 ਇੰਚ ਰੈਡੀ ਰੱਖਣੀ ਆ ਤੇ 37 37.5 ਇੰਚ ਮਾਰਜਨ ਚ ਇੰਨਾ ਕੱਪੜਾ ਲੈ ਲੈਣਾ। ਇਹ ਵੱਡੇ ਬਰ ਦਾ ਕਰਕੇ ਆਪਾਂ ਇੱਕ ਇੱਕ ਇਧਰੋਂ ਲੈਣੀ ਆ ਕੱਪੜਾ। ਆ ਦੇਖੋ, ਇਹਦੀ ਆਪਾਂ ਜਿੰਨੀ ਲੈਂਥ ਰੱਖਣੀ ਆ ਨਾ ਪੂਰੀ ਪ੍ਰੋਪਰ ਫਰਾਕ ਦੀ, ਇਹ ਓਨੀ ਨੀਚੋਂ ਚੋਲੀ ਲੈ ਲੈਣੀ ਆ ਆਪਾਂ, ਠੀਕ ਆ। ਉੱਪਰੋਂ ਬਾਡੀ ਛੱਡ ਕੇ, ਬਾਡੀ ਦਾ ਮੇਜ਼ਰਮੈਂਟ ਕੱਢ ਕੇ ਤਾਂ ਰੱਖਣਾ ਹੈ। ਆ ਦੇਖੋ, ਜਿਵੇਂ ਮੈਂ ਰੱਖੀ ਹੋਈ ਹੈ ਨਾ, ਉੱਪਰੋਂ 11 ਇੰਚ ਕੱਢ ਲਈ, ਜਿੰਨੀ ਬਾਡੀ ਆਪਣੀ ਰੈਡੀ ਹੋ ਗਈ। ਉਦੋਂ ਬਾਅਦ ਚ ਆਪਾਂ ਨੀਚੇ ਦੇਖਣੀ ਕਿ ਆਪਣੇ ਬੱਚਿਆਂ ਦੀ frock ਗੋਡੇ ਤੱਕ ਆ ਰਹੀ ਹੈ ਜਾਂ ਗੋਡੇ ਤੋਂ ਨੀਚੇ ਰੱਖਣੀ ਹੈ, ਕਿੰਨੀ ਲੈਂਥ ਆ ਰਹੀ ਹੈ। ਬਾਡੀ ਕੱਢ ਕੇ ਬਾਅਦ ਚ ਉਹਦਾ ਮੇਜ਼ਰਮੈਂਟ ਕਰਨਾ ਹੈ ਤੇ ਵਿੱਚ ਆਪਾਂ ਐਕਸਟਰਾ ਮਾਰਜਨ ਵੀ ਰੱਖਣਾ ਹੈ, ਜਿਹੜੀ ਆਪਾਂ ਨੀਚੇ ਥੱਲੇ ਉਹਦਾ ਲੇੜੀ ਕਰਨੀ ਹੈ, ਠੀਕ ਆ। ਇੱਕ ਪੱਲਾ ਇਹ ਹੋ ਗਿਆ ਤੇ ਇੱਕ ਪੱਲਾ ਆਪਾਂ ਇਹ ਫਰੰਟ ਵਾਲਾ ਹੋ ਗਿਆ, ਜਿਸ ਤਰ੍ਹਾਂ ਫਰੰਟ ਨੂੰ ਲੱਗਦਾ ਹੈ।
ਇਹ ਬੈਕ ਦਾ, ਠੀਕ ਆ। ਇਹ ਦੋਨੇ ਪੱਲੇ ਆ, ਦੇਖੋ, ਇਹ ਪੂਰੇ ਪੂਰੇ ਆ ਰਹੇ ਇਸ ਤਰ੍ਹਾਂ। ਇਹ ਵੱਡੇ ਪਣੇ ਦਾ ਵਾ, ਛੋਟੇ ਪਣੇ ਦਾ ਵੀ ਹੋਊਗਾ ਤਾਂ ਵੀ ਚੱਲ ਜੂਗਾ। ਵੱਡੇ ਪਣੇ ਦਾ ਥੋੜਾ ਜਿਹਾ ਇਹ ਆ ਕਿ ਬੱਚੇ ਦੀ ਫਰਾਕ ਦੀ ਘੇਰ ਖੁੱਲਾ ਬਣ ਜਾਂਦਾ ਹੈ। ਛੋਟੇ ਪਣੇ 'ਚ ਵੀ ਨਾਰਮਲ ਬੱਚੇ ਦੀ, ਛੋਟੇ ਬੱਚੇ ਦੀ ਤੇ ਫਰਾਕ ਨਾਰਮਲ ਘੇਰ 'ਚ ਵੀ ਸੋਹਣੀ ਲੱਗਦੀ ਹੈ। ਇਹ ਦੇਖੋ, ਹੁਣ ਇਹਨੂੰ ਆਪਾਂ ਇੱਥੋਂ ਚੋਣਾ ਪਾ ਕੇ, ਧਾਗਾ ਖਿੱਚ ਕੇ ਤੇ ਇਹਨੂੰ ਇੱਕ ਨੂੰ ਫਰੰਟ ਸਾਈਡ ਜੋੜ ਦਾਂਗੇ ਤੇ ਇੱਕ ਨੂੰ ਇਹਨੂੰ ਬੈਕ ਸਾਈਡ ਤੇ ਜੋੜ ਦਾਂਗੇ। ਇਹ ਦੋਨੇ ਬੈਕ ਫਰੰਟ ਦੀਆਂ ਚੋਲੀ ਹੋ ਗਈ, ਠੀਕ ਆ। ਹੁਣ ਆਪਾਂ ਬਾਜੂ ਕਿੱਦਾਂ ਕਰਨੇ ਆ, ਆਪਣੀ ਮਰਜ਼ੀ। ਜੇ ਆਪਣੇ ਕੋਲ ਕੱਪੜਾ ਹੈਗਾ ਏ ਤੇ ਆਪਾਂ ਉਹਦੀ ਇਸ ਤਰ੍ਹਾਂ ਵੀ ਬਾਜੂ ਬਣਾ ਸਕਦੇ ਆ, ਫੁੱਲ ਬਾਜੂ ਜਿਹੜੀ ਕਿ ਚੋਣਾ ਪਾ ਕੇ ਬਣਦੀ, ਉਹ ਵੀ ਦਿਖਾਨੀ ਮੈਂ ਤੁਹਾਨੂੰ ਫੁੱਲ ਬਾਜੂ ਕਿੱਦਾਂ ਦੀ ਹੁੰਦੀ ਆ। ਇੱਥੋਂ ਆਪਾਂ ਰੱਖ ਕੇ ਪੂਰੇ ਦਾ ਪੂਰਾ ਕੱਪੜਾ ਰੱਖ ਲੈਣਾ ਇਸ ਤਰ੍ਹਾਂ, ਠੀਕ ਆ। ਇੱਥੋਂ ਬਸ ਆਪਾਂ ਹਲਕੀ ਜਿਹੀ ਕਾਟ ਪਾ ਕੇ ਛੱਡ ਦੇਣੀ। ਇਹਦੇ ਨੀਚੇ ਵੀ ਪੱਟੀ ਲੱਗੂਗੀ, ਉੱਪਰ ਵੀ ਚੋਣਾ ਪੈਣਗੀਆਂ, ਨੀਚੇ ਵੀ ਚੋਣਾ ਪੈਣਗੀਆਂ। ਇਹਨੂੰ ਫੁੱਲ ਬਾਜੂ ਕਹਿੰਦੇ ਆ, ਠੀਕ ਆ। ਇੱਕ ਇਹ ਬਾਜੂ ਹੋ ਗਈ। ਇੱਕ ਆਪਾਂ ਜੇ ਕੱਪੜਾ ਘੱਟ ਆ ਤੇ ਬੱਚੇ ਦੀ ਐਦਾਂ ਵੀ ਬਾਜੂ ਬਣਾ ਸਕਦੇ ਆ, ਸਮੋਸਾ ਕੱਟ। ਦੇਖੋ, ਇਹਨੂੰ ਐਦਾਂ ਕਾਰਨਰ ਬਣਾ ਲਿਆ। ਕਾਰਨਰ ਬਣਾ ਕੇ ਇਹਨੂੰ ਇੱਕ ਹੋਰ ਸਮੋਸੇ ਕੱਟ ਵਾਂਗੂ ਬਿਲਕੁਲ ਐਦਾਂ ਵੀ ਸ਼ੇਪ ਦੇਤੀ। ਵੀ ਸ਼ੇਪ ਦੇ ਕੇ ਜਿਹੜਾ ਇਹ ਬੰਦ ਸਾਈਡ ਆ ਦੋਨਾਂ ਸਾਈਡ ਵਾਲੀ, ਉਹਨੂੰ ਆਪਾਂ ਐਦਾਂ ਲੈਂਥ ਐਜ਼ ਏ ਲੈਂਥ ਰੱਖ ਲੈਣਾ। ਆ ਦੇਖੋ, ਇੱਥੋਂ ਜਿਸ ਤਰ੍ਹਾਂ ਆਪਾਂ 5 ਇੰਚ ਬੱਚੇ ਦੀ ਬਾਜ਼ੂ ਰੈਡੀ ਰੱਖਣੀ ਆ, 5 6 ਰੱਖ ਕੇ, ਠੀਕ ਆ। ਇੱਥੋਂ ਨੀਚੋਂ ਜਿੰਨੀ ਆਪਾਂ ਖੁੱਲੀ ਪਾਉਂਦੇ ਆ, ਬੱਚੇ ਦੀ ਬਾਜੂ 5 ਇੰਚ ਹੀ ਖੁੱਲੀ ਬਹੁਤ ਹੁੰਦੀ ਆ, ਤੇ ਆਪਾਂ 6 6.5 ਤੇ ਮਾਰਕਿੰਗ ਕਰਕੇ ਇਹਨੂੰ ਹਲਕੀ ਜਿਹੀ ਸਾਈਡ ਨੂੰ ਟੇਢੀ ਕਰਕੇ ਇੱਥੋਂ ਆਪਾਂ ਇਹਨੂੰ ਜਿੰਨੀ ਉੱਚੀ ਕਾਟ ਪਾਵਾਂਗੇ ਨਾ, ਓਨੇ ਦੇ ਕੀ ਹੋਊਗਾ, ਆਪਾਂ ਇੰਨੀਆਂ ਕੁ ਪਲੇਟਸ ਪਾ ਲਾਂਗੇ ਬੱਚੇ ਦੇ ਇੱਦਾਂ ਨਾ ਮੋਢੇ ਦੇ ਉੱਪਰ ਇਕੱਠੇ ਹੋਣ ਨੂੰ, ਠੀਕ ਆ। ਤੇ ਜਿੰਨਾ ਮੋਢਾ ਆਂਦਾ ਰੈਡੀ ਕਰਨ ਨੂੰ, ਓਨਾ ਰੈਡੀ ਕਰਕੇ ਬਾਕੀ ਦਾ ਬਾਕੀ ਆਪਾਂ ਨੀਚੇ ਸਿਰਫ ਇੰਨੀ ਖੁੱਲੀ ਛੱਡ ਕੇ ਸਿਲਾਈ ਮਾਰ ਦਾਂਗੇ। ਇਹ ਵੀ ਬਾਜੂ ਬਹੁਤ ਸੋਹਣੀ ਲੱਗਦੀ ਤੇ ਜਿਹੜੀ ਦੂਜੀ ਦੱਸੀ ਉਹ ਵੀ ਬਾਜੂ ਬਹੁਤ ਸੋਹਣੀ ਲੱਗਦੀ ਹੈ, ਠੀਕ ਆ। ਇਹ ਆਪਾਂ ਕਿੱਦਾਂ ਕੀਤੀ ਆ, ਮੈਂ ਤੁਹਾਨੂੰ ਦੱਸਦੀ ਆ। ਦੇਖੋ, ਇਹ ਵੀ ਆਪਾਂ ਪਹਿਲਾਂ ਇੱਕ ਇਸੇ ਬੱਚੇ ਦੀ ਫਰਾਕ ਰੈਡੀ ਕੀਤੀ ਆ। ਇਹਨੂੰ ਕਹਿੰਦੇ ਆ ਫੁੱਲ ਬਾਜੂ। ਇਸ ਤਰ੍ਹਾਂ ਇਹਦੇ ਦੇਖੋ ਉੱਪਰ ਵੀ ਪਲੇਟਸ ਨੇ ਤੇ ਨੀਚੇ ਵੀ। ਇਹ ਆਪਣੇ ਸਟੂਡੈਂਟ ਨੇ ਤਿਆਰ ਕੀਤੀ ਆ ਏਦਾਂ ਲੈਸਾਂ ਲਗਾ ਕੇ। ਦੇਖੋ, ਏਦਾਂ ਤੁਸੀਂ ਕੋਈ ਵੀ ਬਾਡੀ ਤੇ ਅੱਗੇ ਡਿਜ਼ਾਈਨ ਬਣਾ ਸਕਦੇ ਆ ਲੈਸ ਨਾਲ। ਜੇ ਕੱਪੜਾ ਬਚਿਆ ਹੋਵੇ, ਕੱਪੜੇ ਦੀਆਂ ਫਰਿੱਲਾਂ ਲਾ ਸਕਦੇ ਆ, ਕੁਝ ਵੀ ਬਣਾ ਸਕਦੇ ਆ। ਏਦਾਂ ਗੋਲ ਗਲਾ ਕੱਟ ਕੇ ਗੋਲ ਗਲੇ ਨੂੰ ਆਪਾਂ ਕੱਪੜਾ ਲਾ ਦਾਂਗੇ। ਆ ਦੇਖੋ, ਇਹਨਾਂ ਦੀ ਪਿੱਛੇ ਫੱਟੀ ਨਹੀਂ ਹੈ, ਹੁੱਕ ਵਾਲੀ ਜਗ੍ਹਾ ਬਣਾਈ ਹੋਈ ਹੈ, ਠੀਕ ਆ। ਆਹ ਦੇਖੋ, ਇੱਥੇ ਆਪਾਂ ਹੁੱਕ ਲਗਾ ਕੇ, ਆਈ ਲਗਾ ਕੇ ਇਹਨੂੰ ਬੰਦ ਕਰ ਦਾਂਗੇ, ਠੀਕ ਆ। ਜਿਹੜਾ ਛੋਟਾ ਬੱਚਾ ਹੈ ਉਹਨੂੰ ਫੱਟੀ ਵਾਲਾ ਹੀ ਪਿੱਛੇ ਰੱਖੋ ਉਹਦਾ, ਕਿਉਂਕਿ ਉਹਨੂੰ ਪਾਉਣਾ ਆਸਾਨ ਹੁੰਦਾ। ਐਦਾਂ ਆਪਾਂ ਧਾਗਾ ਖਿੱਚ ਕੇ, ਡਬਲ ਧਾਗੇ ਦੀ ਸਿਲਾਈ ਮਾਰ ਕੇ ਫੁੱਲ ਬਖੇ ਤੇ ਧਾਗਾ ਖਿੱਚ ਕੇ ਚੋਣਾ ਪਾਵਾਂਗੇ ਤਾਂ ਕਿ ਬੱਚੇ ਨੂੰ ਆਹ ਚੀਜ਼ ਸੋਹਣੀ ਲੱਗਦੀ। ਦੇਖੋ, ਆਹ ਵੱਡੇ ਬਰ ਦੀ ਬਣੀ ਹੋਈ ਆ, ਕਿੰਨਾ ਘੇਰ ਬਣਿਆ ਹੋਇਆ। ਐਦਾਂ ਨੀਚੇ ਇਹਦੇ ਲਟਕਣ ਵਾਲੀ ਲੈਸ ਲਗਾਈ ਹੋਈ ਆ।
ਠੀਕ ਆ, ਆ ਦੇਖੋ ਐਦਾਂ ਆ ਰਹੀ ਆ। ਉਹ ਵੀ ਆਪਾਂ ਜਿੱਦਾਂ ਜਿੱਦਾਂ ਰੈਡੀ ਹੁੰਦੀ ਹੈ ਫਰਾਕ, ਤੁਹਾਨੂੰ ਨਾਲ ਨਾਲ ਦੱਸਾਂਗੇ ਕਿਸ ਤਰ੍ਹਾਂ ਉਹਨੂੰ ਰੈਡੀ ਕਰਨਾ। ਦੇਖੋ ਐਦਾਂ ਫੁੱਲ ਤਿਆਰ ਹੋਈ ਆ ਫਰਾਕ। ਹਾਂਜੀ, ਆ ਦੇਖੋ ਨਾ, ਆਪਾਂ ਸਟਿਚਿੰਗ ਕੀਤੀ ਆ। ਐਦਾਂ ਦੋ ਫੱਟੀਆਂ ਨੂੰ ਅੰਦਰੋਂ ਫੋਲਡ ਕਰ ਲਿਆ, ਦੋਨੇ ਸਾਈਡ ਫੋਲਡ ਕਰਕੇ ਇਹਨੂੰ ਇੱਕ ਦੂਜੇ ਦੇ ਉੱਪਰ ਸੈੱਟ ਕਰਕੇ ਰੱਖ ਕੇ ਇਹਨੂੰ ਸੈਂਟਰ 'ਚ ਕੱਚੀ ਸਿਲਾਈ ਲਾ ਦੇਣੀ ਹੈ, ਠੀਕ ਆ। ਇਹਨੂੰ ਸੈਂਟਰ 'ਚ ਕੱਚੀ ਸਿਲਾਈ ਤਾਂ ਲਾਈ ਦੀ, ਆਪਾਂ ਨੀਚੇ ਜਦੋਂ ਚੋਲੀ ਫਿੱਟ ਕਰਨੀ ਹੈ ਨਾ, ਆਹ ਚੀਜ਼ ਦੀ ਆਪਾਂ ਨੂੰ ਦਿੱਕਤ ਨਾ ਆਵੇ। ਚੋਲੀ ਫਿੱਟ ਕਰਕੇ ਉਦੋਂ ਬਾਅਦ 'ਚ ਇਹਨੂੰ ਆਪਾਂ ਸਿਲਾਈ ਨੂੰ ਖੋਲ ਦੇਣਾ ਵਾ ਸੈਂਟਰ ਵਾਲੀ ਨੂੰ। ਹੁਣ ਆਹ ਇਦਾਂ ਆਪਾਂ ਫਰੰਟ ਵਾਲੀ ਬੋਡੀ ਤਿਆਰ ਕਰ ਲਈ, ਇਹਨੂੰ ਲੈਸਾਂ ਲਾ ਕੇ ਇਹਦਾ ਡਿਜ਼ਾਈਨ ਪਾ ਲਿਆ, ਠੀਕ ਆ। ਇਹਦੇ ਵਿੱਚ ਆਪਾਂ ਸੈਂਟਰ 'ਚ ਇਦਾਂ ਕੋਈ ਵੀ ਕਲਰਫੁਲ ਬਟਨ ਲਗਾ ਦਾਂਗੇ। ਬੱਚਿਆਂ ਨੂੰ ਇਦਾਂ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ। ਹੁਣ ਆਪਾਂ ਦੱਸਾਂਗੇ ਚੋਣਾਂ ਕਿਸ ਤਰ੍ਹਾਂ ਪਾਣੀਆਂ। ਦੇਖੋ, ਆਪਾਂ ਉਹ ਪਾਈ ਹੋਈ ਹੈ ਨਾ, ਸਿਲਾਈ ਲਗਾਈ ਹੋਈ ਆ, ਐਦਾਂ ਡਬਲ ਸਿਲਾਈ ਲਗਾ ਕੇ ਫੁੱਲ ਬਖੇ ਤੇ, ਤੇ ਇਹਨੂੰ ਉੱਪਰਲੇ ਉੱਪਰਲੇ ਦੋਨੇ ਧਾਗੇ ਖਿੱਚਣੇ ਆ, ਨੀਚੇ ਵਾਲੇ ਨਹੀਂ, ਇਕੱਠੇ ਨਹੀਂ ਖਿੱਚਣੇ, ਜਿਹੜੇ ਸਿਰਫ ਉੱਪਰਲੇ ਧਾਗੇ ਆਣਗੇ ਐਦਾਂ, ਠੀਕ ਆ। ਉੱਪਰਲੇ ਦੋਨੇ ਧਾਗੇ ਲੈ ਕੇ ਇਹਨੂੰ ਐਦਾਂ ਹਲਕੇ ਹਲਕੇ ਹੱਥਾਂ ਨਾਲ ਪਿੱਛੇ ਤੱਕ ਚੋਣਾ ਖੜ ਕੇ ਪੂਰੀ ਸੈਟਿੰਗ ਕਰ ਲੈਣੀ ਇਹਦੀ। ਐਦਾਂ ਪੂਰੀ ਸੈਟਿੰਗ ਕਰਕੇ ਤੈਨੂੰ ਆਪਾਂ ਦੱਸਦੇ ਆ। ਆਹ ਦੇਖੋ, ਆਹ ਵਾਲਾ ਆਪਾਂ ਪੱਲਾ ਇੱਕ ਸੈੱਟ ਕੀਤਾ ਹੋਇਆ ਵਾ, ਐਦਾਂ ਇਹਨੂੰ ਸੈਟਿੰਗ ਕਰ ਲੈਣੀ ਹੈ, ਠੀਕ ਆ। ਬਰਾਬਰ ਇਹਨੂੰ ਆਪਾਂ ਇਹਦੇ ਬਰਾਬਰ ਕਰ ਲੈਣੀ ਆ ਸੈਟਿੰਗ ਕਰਕੇ, ਜਿੰਨੀ ਆਪਾਂ ਬਾਡੀ ਤੇ ਕਮਰ ਤੇ ਆ ਰਹੀ ਆ। ਇਹਨੂੰ ਸੈਟਿੰਗ ਕਰਕੇ ਫਿਰ ਇਹਨੂੰ ਐਦਾਂ ਉਲਟੀ ਸਾਈਡ ਕਰਕੇ ਜਿਹੜੀਆਂ ਆਪਾਂ ਦੋ ਸਲਾਈਆਂ ਲਗਾਈਆਂ ਹੋਈਆਂ ਨਾ, ਉਹਦੇ ਸੈਂਟਰ ਵਾਲੀ ਦੇ ਵਿੱਚ ਪੱਕਾ ਕਰਕੇ ਸਿਲਾਈ ਲਗਾ ਦੇਣੀ ਆ, ਠੀਕ ਆ। ਇਹਦੇ ਨਾਲ ਆਪਣੀ ਚੋਲੀ ਅਟੈਚ ਹੋ ਜਾਣੀ ਆ ਤੇ ਆਪਣੀ frock ਇੰਨੀ ਕੁ ਰੈਡੀ ਹੋ ਜਾਣੀ। ਮੈਂ ਪਹਿਲਾਂ ਦੱਸਿਆ ਸੀ ਨਾ ਤੁਹਾਨੂੰ, ਜਿਵੇਂ ਆਪਾਂ ਇਹ ਪੂਰੀ ਫੁੱਲ ਲੇਅਰ ਦੀ ਬਣਾਈ ਆ frock ਤੇ ਆਪਾਂ ਫੁੱਲ ਦੋ ਲੇਅਰ ਕਟਿੰਗ ਕੀਤੀ ਆ। ਜੇ ਕਿਸੇ ਕੋਲ ਕੱਪੜਾ ਘੱਟ ਆ ਤੇ ਉਹਨੂੰ ਆਪਾਂ ਇਦਾਂ ਹਾਫ ਕੱਪੜਾ ਕਰਕੇ, ਇੰਨਾ ਹਾਫ ਲੈ ਕੇ ਇਹਦੇ ਵਿੱਚੋਂ ਕਟਿੰਗ ਕਰਕੇ ਇੱਕ ਸਾਈਡ ਅੱਗੇ ਲਗਾ ਦਾਂਗੇ, ਇੱਕ ਪਿੱਛੇ ਲਗਾ ਦਾਂਗੇ। ਥੋੜੇ ਕੱਪੜੇ 'ਚ ਸਿਰਫ ਇਹ ਆ ਕਿ ਇਹਦਾ ਘੇਰ ਘੱਟ ਇੰਨਾ ਹੀ ਬਣੂਗਾ ਪ੍ਰੋਪਰ ਤਿਆਰ। ਇਹਦੇ 'ਚ ਹੁਣ ਕੀ ਆ, ਇਹਦੇ 'ਚ ਇਹਦਾ ਘੇਰ ਦੇਖੋ ਕਿੰਨਾ ਵੱਡਾ ਬਣ ਰਿਹਾ ਵਾ, ਠੀਕ ਆ। ਜੇ ਕਿਸੇ ਕੋਲ ਕੱਪੜਾ ਥੋੜਾ ਹੈ ਤਾਂ ਉਹ ਹਾਫ 'ਚ ਵੀ ਕਟਿੰਗ ਕਰ ਸਕਦਾ ਹੈ, ਇੱਕੇ ਲੇਅਰ 'ਚ ਹੀ ਦੋਨੇ ਅੱਗੇ ਪਿੱਛੇ ਵਾਲੇ ਪੱਲੇ ਬਣਾ ਸਕਦਾ ਹੈ ਚੋਲੀ ਦੇ ਉਹ, ਠੀਕ ਆ। ਆਪਣੇ ਕੱਪੜੇ ਦੇ ਹਿਸਾਬ ਨਾਲ ਆਪਾਂ ਕਰਨਾ ਹੈ। ਇਹ ਤੋਂ ਬਾਅਦ 'ਚ ਹੁਣ ਆਪਾਂ ਇਹਨੂੰ ਚੋਲੀ ਅਟੈਚ ਕਰਾਂਗੇ ਤੇ ਅੱਗੇ ਪਿੱਛੇ ਰੈਡੀ ਕਰਕੇ ਫਿਰ ਬਾਹਾਂ ਲਗਾ ਕੇ ਫਿਰ ਤੁਹਾਨੂੰ ਰੈਡੀ ਹੋਈ frock ਦਿਖਾਉਂਦੇ ਆ।
ਹਾਂਜੀ, ਆ ਦੇਖੋ ਨਾ, ਆਪਾਂ ਸਟਿਚਿੰਗ ਕੀਤੀ ਆ। ਐਦਾਂ ਦੋ ਫੱਟੀਆਂ ਨੂੰ ਅੰਦਰੋਂ ਫੋਲਡ ਕਰ ਲਿਆ, ਦੋਨੇ ਸਾਈਡ ਫੋਲਡ ਕਰਕੇ ਇਹਨੂੰ ਇੱਕ ਦੂਜੇ ਦੇ ਉੱਪਰ ਸੈੱਟ ਕਰਕੇ ਰੱਖ ਕੇ ਇਹਨੂੰ ਸੈਂਟਰ 'ਚ ਕੱਚੀ ਸਿਲਾਈ ਲਾ ਦੇਣੀ ਹੈ, ਠੀਕ ਆ। ਇਹਨੂੰ ਸੈਂਟਰ 'ਚ ਕੱਚੀ ਸਿਲਾਈ ਤਾਂ ਲਾਈ ਦੀ, ਆਪਾਂ ਨੀਚੇ ਜਦੋਂ ਚੋਲੀ ਫਿੱਟ ਕਰਨੀ ਹੈ ਨਾ, ਆਹ ਚੀਜ਼ ਦੀ ਆਪਾਂ ਨੂੰ ਦਿੱਕਤ ਨਾ ਆਵੇ। ਚੋਲੀ ਫਿੱਟ ਕਰਕੇ ਉਦੋਂ ਬਾਅਦ 'ਚ ਇਹਨੂੰ ਆਪਾਂ ਸਿਲਾਈ ਨੂੰ ਖੋਲ ਦੇਣਾ ਵਾ ਸੈਂਟਰ ਵਾਲੀ ਨੂੰ। ਹੁਣ ਆਹ ਇਦਾਂ ਆਪਾਂ ਫਰੰਟ ਵਾਲੀ ਬੋਡੀ ਤਿਆਰ ਕਰ ਲਈ, ਇਹਨੂੰ ਲੈਸਾਂ ਲਾ ਕੇ ਇਹਦਾ ਡਿਜ਼ਾਈਨ ਪਾ ਲਿਆ, ਠੀਕ ਆ। ਇਹਦੇ ਵਿੱਚ ਆਪਾਂ ਸੈਂਟਰ 'ਚ ਇਦਾਂ ਕੋਈ ਵੀ ਕਲਰਫੁਲ ਬਟਨ ਲਗਾ ਦਾਂਗੇ, ਬੱਚਿਆਂ ਨੂੰ ਇਦਾਂ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ। ਹੁਣ ਆਪਾਂ ਦੱਸਾਂਗੇ ਚੋਣਾਂ ਕਿਸ ਤਰ੍ਹਾਂ ਪਾਣੀਆਂ। ਦੇਖੋ, ਆਪਾਂ ਉਹ ਪਾਈ ਹੋਈ ਹੈ ਨਾ, ਸਿਲਾਈ ਲਗਾਈ ਹੋਈ ਆ, ਐਦਾਂ ਡਬਲ ਸਿਲਾਈ ਲਗਾ ਕੇ ਫੁੱਲ ਬਖੇ ਤੇ, ਤੇ ਇਹਨੂੰ ਉੱਪਰਲੇ ਉੱਪਰਲੇ ਦੋਨੇ ਧਾਗੇ ਖਿੱਚਣੇ ਆ, ਨੀਚੇ ਵਾਲੇ ਨਹੀਂ, ਇਕੱਠੇ ਨਹੀਂ ਖਿੱਚਣੇ, ਜਿਹੜੇ ਸਿਰਫ ਉੱਪਰਲੇ ਧਾਗੇ ਆਣਗੇ ਐਦਾਂ, ਠੀਕ ਆ। ਉੱਪਰਲੇ ਦੋਨੇ ਧਾਗੇ ਲੈ ਕੇ ਇਹਨੂੰ ਇਦਾਂ ਹਲਕੇ ਹਲਕੇ ਹੱਥਾਂ ਨਾਲ ਪਿੱਛੇ ਤੱਕ ਚੋਣਾ ਖੜ ਕੇ ਪੂਰੀ ਸੈਟਿੰਗ ਕਰ ਲੈਣੀ ਇਹਦੀ। ਐਦਾਂ ਪੂਰੀ ਸੈਟਿੰਗ ਕਰਕੇ ਤੈਨੂੰ ਆਪਾਂ ਦੱਸਦੇ ਆ। ਆ ਦੇਖੋ, ਆਹ ਵਾਲਾ ਆਪਾਂ ਪੱਲਾ ਇੱਕ ਸੈੱਟ ਕੀਤਾ ਹੋਇਆ ਵਾ, ਐਦਾਂ ਇਹਨੂੰ ਸੈਟਿੰਗ ਕਰ ਲੈਣੀ ਹੈ, ਠੀਕ ਆ। ਬਰਾਬਰ ਇਹਨੂੰ ਆਪਾਂ ਇਹਦੇ ਬਰਾਬਰ ਕਰ ਲੈਣੀ ਆ ਸੈਟਿੰਗ ਕਰਕੇ, ਜਿੰਨੀ ਆਪਾਂ ਬਾਡੀ ਤੇ ਕਮਰ ਤੇ ਆ ਰਹੀ ਆ। ਇਹਨੂੰ ਸੈਟਿੰਗ ਕਰਕੇ ਫਿਰ ਇਹਨੂੰ ਇਦਾਂ ਉਲਟੀ ਸਾਈਡ ਕਰਕੇ ਜਿਹੜੀਆਂ ਆਪਾਂ ਦੋ ਸਲਾਈਆਂ ਲਗਾਈਆਂ ਹੋਈਆਂ ਨਾ, ਉਹਦੇ ਸੈਂਟਰ ਵਾਲੀ ਦੇ ਵਿੱਚ ਪੱਕਾ ਕਰਕੇ ਸਿਲਾਈ ਲਗਾ ਦੇਣੀ ਆ, ਠੀਕ ਆ। ਇਹਦੇ ਨਾਲ ਆਪਣੀ ਚੋਲੀ ਅਟੈਚ ਹੋ ਜਾਣੀ ਆ ਤੇ ਆਪਣੀ frock ਇੰਨੀ ਕੁ ਰੈਡੀ ਹੋ ਜਾਣੀ। ਮੈਂ ਪਹਿਲਾਂ ਦੱਸਿਆ ਸੀ ਨਾ ਤੁਹਾਨੂੰ, ਜਿਵੇਂ ਆਪਾਂ ਇਹ ਪੂਰੀ ਫੁੱਲ ਲੇਅਰ ਦੀ ਬਣਾਈ ਆ frock ਤੇ ਆਪਾਂ ਫੁੱਲ ਦੋ ਲੇਅਰ ਕਟਿੰਗ ਕੀਤੀ ਆ। ਜੇ ਕਿਸੇ ਕੋਲ ਕੱਪੜਾ ਘੱਟ ਆ ਤੇ ਉਹਨੂੰ ਆਪਾਂ ਇਦਾਂ ਹਾਫ ਕੱਪੜਾ ਕਰਕੇ, ਇੰਨਾ ਹਾਫ ਲੈ ਕੇ ਇਹਦੇ ਵਿੱਚੋਂ ਕਟਿੰਗ ਕਰਕੇ ਇੱਕ ਸਾਈਡ ਅੱਗੇ ਲਗਾ ਦਾਂਗੇ, ਇੱਕ ਪਿੱਛੇ ਲਗਾ ਦਾਂਗੇ। ਥੋੜੇ ਕੱਪੜੇ 'ਚ ਸਿਰਫ ਇਹ ਆ ਕਿ ਇਹਦਾ ਘੇਰ ਘੱਟ ਇੰਨਾ ਹੀ ਬਣੂਗਾ ਪ੍ਰੋਪਰ ਤਿਆਰ। ਇਹਦੇ 'ਚ ਹੁਣ ਕੀ ਆ, ਇਹਦੇ 'ਚ ਇਹਦਾ ਘੇਰ ਦੇਖੋ ਕਿੰਨਾ ਵੱਡਾ ਬਣ ਰਿਹਾ ਵਾ, ਠੀਕ ਆ। ਜੇ ਕਿਸੇ ਕੋਲ ਕੱਪੜਾ ਥੋੜਾ ਹੈ ਤਾਂ ਉਹ ਹਾਫ 'ਚ ਵੀ ਕਟਿੰਗ ਕਰ ਸਕਦਾ ਹੈ, ਇੱਕੇ ਲੇਅਰ 'ਚ ਹੀ ਦੋਨੇ ਅੱਗੇ ਪਿੱਛੇ ਵਾਲੇ ਪੱਲੇ ਬਣਾ ਸਕਦਾ ਹੈ ਚੋਲੀ ਦੇ ਉਹ, ਠੀਕ ਆ। ਆਪਣੇ ਕੱਪੜੇ ਦੇ ਹਿਸਾਬ ਨਾਲ ਆਪਾਂ ਕਰਨਾ ਹੈ। ਇਹ ਤੋਂ ਬਾਅਦ 'ਚ ਹੁਣ ਆਪਾਂ ਇਹਨੂੰ ਚੋਲੀ ਅਟੈਚ ਕਰਾਂਗੇ ਤੇ ਅੱਗੇ ਪਿੱਛੇ ਰੈਡੀ ਕਰਕੇ ਫਿਰ ਬਾਹਾਂ ਲਗਾ ਕੇ ਫਿਰ ਤੁਹਾਨੂੰ ਰੈਡੀ ਹੋਈ frock ਦਿਖਾਉਂਦੇ ਆ।